ਆਨੰਦ ਦੀ ਅਵਸਥਾ ਬਣ ਜਾਂਦੀ। ਕਿਉਂਕਿ ਜਿਵੇਂ ਜਿਵੇਂ ਅਸੀਂ ਸੁਣਨ 'ਚ ਤੁਰੇ ਜਾਵਾਂਗੇ, ਜਾਂ ਇੱਥੇ ਲੈ ਕੇ ਆਪਾਂ ਜਿੱਥੇ ਆਪਣੇ ਕੇਸ ਨੇ, ਇਹਨੂੰ ਕੇਸਗੜ੍ਹ ਕਹਿੰਦੇ ਨੇ, ਇੱਥੇ ਫਿਰ ਅੰਮ੍ਰਿਤ ਹੋਰ ਜ਼ਿਆਦਾ ਸ਼ੁਰੂ ਹੋ ਜਾਂਦਾ।
ਇਹ ਅਵਸਥਾ ਹੈ ਕਿ ਪਹਿਲਾਂ ਇੱਥੋਂ ਸ਼ੁਰੂ ਹੋਊ, ਫਿਰ ਉਹਦੇ ਉੱਪਰ, ਫਿਰ ਬਿਲਕੁਲ ਉੱਥੋਂ ਤੱਕ।
ਹਾਂ, ਮਤਲਬ ਕਿ ਮੇਨ ਗੱਲ ਇਹ ਹੈ ਵੀ ਜਦੋਂ ਵਿਚਾਰ ਖਤਮ ਹੋ ਜਾਣ ਨਾ ਜੀ, ਸ਼ਬਦ ਪ੍ਰਗਟ ਹੋ ਜਾਂਦਾ ਅੱਗੇ, ਫਿਰ ਸਾਰਾ ਖੇਲ ਚੱਲ ਪੈਂਦਾ। ਧਿਆਨ
ਹੁੰਦਾ ਕੀ ਹੈ ਉਦੋਂ ਜਦੋਂ ਉਸ ਅਵਸਥਾ 'ਚ ਜਾਂਦੇ ਹੋ, ਦਿਖਦਾ ਕੀ ਹੈ, ਨਜ਼ਰ ਕੀ ਆਉਂਦਾ?
ਪਹਿਲਾਂ ਸਿਰਫ ਸੁਣਦਾ ਜੀ, ਪਹਿਲਾਂ ਸਿਰਫ ਸ਼ਬਦ ਸੁਣਦਾ। ਜਿਵੇਂ ਜਿਵੇਂ ਅਸੀਂ ਉਹਨੂੰ ਸੁਣਾਂਗੇ, ਉਹਦੇ ਸਮਾਵਾਂਗੇ, ਅੰਮ੍ਰਿਤ ਵੱਧਦਾ ਜਾਏਗਾ। ਪਹਿਲਾਂ ਤਾਂ ਜਦੋਂ ਆਪਾਂ ਦਰ ਤੇ ਜਾਵਾਂਗੇ ਜੀ, ਉੱਥੇ ਬਹੁਤ ਤਰ੍ਹਾਂ ਦੇ ਸ਼ਬਦ ਤੁਹਾਨੂੰ ਸੁਣਨਗੇ, ਜਿਹਨੂੰ ਮਹਾਰਾਜ ਕਹਿੰਦੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੇ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਉੱਥੇ ਸਭ ਤੋਂ ਪਹਿਲਾਂ ਇਹ ਆਵਾਜ਼ ਆਏਗੀ, ਜਿਵੇਂ ਆਪਾਂ ਸੁੰਨਸਾਨ ਜਾਈਏ, ਬਿੰਡਿਆਂ ਦੀ ਆਵਾਜ਼ ਨਹੀਂ ਆਉਂਦੀ ਜੀ, ਟੀ ਟੀ, ਇਸ ਤਰ੍ਹਾਂ ਦੀ ਆਵਾਜ਼ ਆਏਗੀ। ਹੋਰ ਕਈ ਸ਼ੰਖ, ਢੋਲ, ਘੜਿਆਲ, ਝਾਂਜਰ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ। ਫਿਰ ਉਸ ਤੋਂ ਅੱਗੇ ਆਪਾਂ ਅਗਲੀ ਸੁਣ 'ਚ ਪ੍ਰਵੇਸ਼ ਹੋਵਾਂਗੇ, ਜਿਹਨੂੰ ਮਹਾਰਾਜ ਕਹਿ ਲਓ, ਫਿਰ ਅੱਗੇ ਅਨਹਦ ਬਾਣੀ ਪ੍ਰਗਟ ਹੋ ਜਾਏਗੀ, ਫਿਰ ਨਾਦ ਪ੍ਰਗਟ ਹੋ ਜਾਏਗਾ, ਨਾਦ ਤੋਂ ਤੂਰ ਵੱਜੇ, ਉਹ ਵੀ ਪਰਮਾਤਮਾ ਦੇ ਮੁਖ ਵਿੱਚੋਂ ਪ੍ਰਗਟ ਹੋ, ਉਹਨੂੰ ਹਰ ਕੀ ਕਥਾ ਕਹਿੰਦੇ, ਹਰ ਕੀ ਕਥਾ ਅਨਾਹਦ ਬਾਣੀ, ਉਹਨੂੰ ਵੀ ਹਰੀ ਦੀ ਕਥਾ ਕਹਤਾ।
ਅਨਹਦ ਬਾਣੀ ਕੀ ਹੈ, ਉਹਦੀ ਆਵਾਜ਼ ਕਿਹੋ ਜਿਹੀ ਹੁੰਦੀ ਹੈ?
ਆ ਉਹ ਵੀ ਇਹ ਸ਼ਬਦ ਹੀ ਨੇ ਜੀ ਕਈ ਤਰ੍ਹਾਂ ਦੇ ਰਲਵੇਂ, ਉਹਨੂੰ ਅਨਹਦ ਬਾਣੀ ਕਹਿ ਦਿੰਦੇ ਆ। ਉਸ ਤੋਂ ਅੱਗੇ ਨਾਦ ਪ੍ਰਗਟ ਹੋ ਜਾ, ਹਾਂ ਲਗਾਤਾਰ
ਉਹ ਆਪੇ ਸੁਣਦੀ ਰਹਿੰਦੀ ਜਦੋਂ ਅਵਸਥਾ ਚੋਂ ਤੁਸੀਂ, ਤਾਂ ਅਨਹਦ ਬਾਣੀ ਆਪੇ ਕੰਨਾਂ 'ਚ ਵੱਜਦੀ ਹੈ। ਫਿਰ
ਹਾਂ ਵੱਜਦੀ ਰਹਿੰਦੀ, ਸੁਣਦੀ ਰਹਿੰਦੀ ਆਪਾਂ ਨੂੰ, ਵੱਜਦੀ ਤੇ ਸਾਡੇ ਘਰ 'ਚ ਹੈ।
ਜੇ ਪਹਿਲਾਂ ਕਿਤੇ ਬਾਹਰ ਨਹੀਂ ਸੁਣੀ, ਕਿਤੇ ਸਬਕੌਂਸ਼ੀਅਸ ਮਾਈਂਡ 'ਚ ਨਹੀਂ ਪਈ ਤੁਹਾਡੇ, ਫਿਰ ਵੀ ਤੁਹਾਨੂੰ ਉਹ ਸੁਣੂਗੀ।
ਹਾਂ ਹਾਂਜੀ ਹਾਂ, ਜਿਵੇਂ ਹਰਿਮੰਦਰ ਸਾਹਿਬ ਜਿਹੜਾ ਕੀਰਤਨ ਲਗਾਤਾਰ ਸ਼ੁਰੂ ਕਰਨ ਦਾ ਕਾਰਨ ਇਹੀ ਹੈ, ਕਿਉਂਕਿ ਸਾਡਾ ਜਿਹੜਾ ਸਰੀਰ ਹੈ ਨਾ, ਇਹ ਹਰੀ ਦਾ ਮੰਦਰ ਹੈ। ਮਹਾਰਾਜ ਕਹਿੰਦੇ ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਉਹ ਮਹਾਰਾਜ ਨੇ ਚੌਥੇ ਤੇ ਪੰਜਵੇਂ ਪਾਤਸ਼ਾਹ ਨੇ ਉਸ ਪਰਮਾਤਮਾ ਤੋਂ ਇਜਾਜ਼ਤ ਲੈ ਕੇ ਇਹ ਦ੍ਰਿਸ਼ਟਮਾਨ ਤੌਰ ਤੇ ਸਾਡੇ ਦਸਵੇਂ ਦਵਾਰ ਦਾ ਨਕਸ਼ਾ ਬਣਾਇਆ, ਨਿਜ ਘਰ ਦਾ ਨਕਸ਼ਾ ਬਣਾਇਆ। ਉਹਦੇ ਵਿੱਚ ਚਾਰ ਦਰ ਰੱਖੇ ਗਏ ਨੇ, ਸਾਡੇ ਵੀ ਚਾਰ ਦਰ ਨੇ, ਪੂਰਬ, ਪੱਛਮ, ਉੱਤਰ, ਦੱਖਣ। ਜਦੋਂ ਆਪਣੇ ਚਾਰੇ ਦਰ ਖੁੱਲ ਜਾਂਦੇ ਨੇ, ਫਿਰ ਸਾਡੇ ਅੰਦਰ ਬਹੁਤ ਜ਼ਿਆਦਾ ਧਨਕਾਰ ਪੈਂਦੀ ਹੈ। ਠੀਕ ਆ, ਉਹਨੂੰ ਤਾਰ ਘੋਰ ਬਜੰਤਰ ਕਹਿੰਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਤਾਰ ਘੋਰ ਬਜੰਤਰ ਤੈ ਸਾਚ ਤਖਤ ਸੁਲਤਾਨ। ਉਹ ਫਿਰ ਅੱਗੇ ਅਕਾਲ ਤਖਤ ਬਣਾ ਦਿੱਤਾ ਗਿਆ ਵੀ ਉਹ ਪਰਮਾਤਮਾ ਦਾ ਤਖਤ ਹੈ, ਅੱਗੇ ਉਹਦੇ ਦਰ ਤੇ ਚੱਲਦੇ ਨੇ।
ਭਾਈ ਸਾਹਿਬ, ਉਹ ਵਿਧੀ ਦੱਸੋਗੇ, ਸਮਝਾਓਗੇ? ਨਾਮ ਜਪਣ ਦੀ ਵੀ ਇੱਕ ਵਿਧੀ ਹੈ ਤੁਸੀਂ ਕਹਿ ਰਹੇ ਹੋ।
ਹਾਂਜੀ, ਮਹਾਰਾਜ ਕਹਿੰਦੇ ਵੀ ਜਿਹੜਾ ਸਿਮਰਨ ਨਾ, ਉਹਨੂੰ ਕਰਨ ਦਾ ਇੱਕ ਤਰੀਕਾ ਹੈ।
ਹੂੰ
ਜੇ ਸਿੱਖ ਲਿਆ ਜਾਏ ਨਾ, ਜਿਵੇਂ ਇੱਕ ਜ਼ਿਮੀਂਦਾਰ ਦਾ ਪੁੱਤ ਖੇਤੀ ਕਰਨੀ ਸਿੱਖ ਲਏ, ਦੁਕਾਨਦਾਰ ਦਾ ਪੁੱਤ ਦੁਕਾਨਦਾਰੀ ਕਰਨੀ ਸਿੱਖ ਲਏ, ਤੇ ਉਹਦਾ ਗੁਜ਼ਾਰਾ ਅੱਛਾ ਚੱਲਦਾ।
ਹੂੰ
ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਜਿਹੜੇ ਗੁਰਮੁਖ ਜਨ ਹੁੰਦੇ ਨੇ, ਸਾਧੂ ਜਨ ਹੁੰਦੇ ਨੇ, ਉਹ ਸਾਨੂੰ ਨਾਮ ਜਪਣਾ ਸਿਖਾਉਂਦੇ ਨੇ। ਮਹਾਰਾਜ ਕੀ ਸਮਝਾਉਂਦੇ? ਕਹਿੰਦੇ ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ, ਕਹਿੰਦੇ ਲੋਕ ਦੇ ਵੀ ਸਾਰੇ ਮਨੋਰਥ ਪੂਰੇ ਤੇ ਪਰਲੋਕ ਦੇ ਵੀ। ਵੇਖੋ ਕਿੱਥੋਂ ਤੱਕ ਸਿਮਰਨ ਦੀ ਮਹਾਰਾਜ ਨੇ ਮਹਿਮਾ ਕੀਤੀ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਕਿੱਥੋਂ ਤੱਕ ਗੱਲ ਕੀਤੀ।
ਹੂੰ
ਹੁਣ ਉਹ ਸਿਮਰਨ ਅਸੀਂ ਕਰਨਾ ਕਿਵੇਂ ਹੈ ਜੀ? ਮਹਾਰਾਜ ਕਹਿੰਦੇ ਵੀ ਜਿਹੜਾ ਗੁਰਮੰਤਰ ਹੈ ਵਾਹਿਗੁਰੂ, ਭਾਈ ਗੁਰਦਾਸ ਜੀ ਸਮਝਾਉਂਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਕਿਉਂਕਿ ਹਉਮੈ ਅਸਾਧ ਰੋਗ ਹੈ, ਕਹਿੰਦੇ ਉਹ ਵੀ ਦੂਰ ਹੋ ਜਾਂਦਾ ਹੈ।
ਹੂੰ
ਲੇਕਿਨ ਹੁਣ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਕਰਨਾ ਕਿਵੇਂ ਹੈ? ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਪਾਏ। ਅੰਦਰ ਨੂੰ ਜਾਂਦੇ ਸਵਾਸ ਨੂੰ ਸਾਸ ਕਹਿੰਦੇ, ਬਾਹਰ ਨੂੰ ਆਉਂਦੇ ਨੂੰ ਗਰਾਸ ਕਹਿੰਦੇ। ਸਵਾਸ ਆਪਣਾ ਮੁਖ ਤੋਂ ਲੈ ਕੇ ਤਕਰੀਬਨ ਨਾਭੀ ਤੱਕ ਜਾਂਦਾ, ਇਹਨੂੰ ਗੁਫਾ ਕਹਿੰਦੇ ਨੇ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਾਉ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਆਪਾਂ ਕੀ ਕਰਨਾ ਹੈ? ਅੰਦਰ ਨੂੰ ਜਾਂਦੇ ਸਵਾਸ ਨਾਲ ਬੋਲਣਾ ਵਾਹ ਤੇ ਆਪਦੀ ਆਵਾਜ਼ ਨੂੰ ਸੁਣਨਾ। ਉੱਪਰ ਨੂੰ ਉੱਠਦੇ ਬੋਲਣਾ ਗੁਰੂ ਤੇ ਆਪਦੀ ਆਵਾਜ਼ ਨੂੰ ਸੁਣਨਾ, ਇਸ ਤਰ੍ਹਾਂ ਵਾਹ ਗੁਰੂ ਵਾਹ ਗੁਰੂ। ਹੁਣ ਕਈ ਜੀਵ ਕਹਿੰਦੇ ਨੇ ਜੀ ਸਾਥੋਂ ਸਵਾਸ ਨਾਲ ਨਹੀਂ ਬੋਲਿਆ ਜਾਂਦਾ।
ਹੂੰ
ਉਹਨਾਂ ਵਾਸਤੇ ਸੌਖਾ ਤਰੀਕਾ ਹੈ ਵੀ ਅੱਖਾਂ ਬੰਦ ਕਰੋ, ਵਾਹੇ ਬੋਲ ਕੇ ਆਪਦੀ ਆਵਾਜ਼ ਨੂੰ ਸੁਣਦਿਆਂ ਨਾਭੀ ਤੱਕ ਇਸ ਤਰ੍ਹਾਂ ਸਰੀਰ ਦੇ ਵਿੱਚ ਉਤਰੋ ਜਿਵੇਂ ਆਪਾਂ ਖੂਹੀ ਦੇ ਵਿੱਚੋਂ ਮੋਟਰ ਖੋਲ੍ਹਣ ਉਤਰਦੇ ਹਾਂ, ਜ਼ਿਮੀਂਦਾਰ ਖੋਲ੍ਹਦੇ ਨਾ, ਟੋਏ ਚੋਂ ਮੋਟਰ ਖੋਲ੍ਹ ਕੇ ਲਿਆਉਂਦੇ, ਇਸ ਤਰ੍ਹਾਂ ਵਾਹ ਇੱਥੇ ਪਹੁੰਚ ਗਏ ਜੀ, ਗੁਰੂ ਕਹਿ ਕੇ ਫਿਰ ਇੱਥੇ ਆ ਗਏ, ਵਾਹ ਗੁਰੂ ਵਾਹ ਗੁਰੂ, ਆਪਦੀ ਆਵਾਜ਼ ਨੂੰ ਸੁਣਦਿਆਂ ਅੰਤਰਗਤ ਜਾਣਾ।
ਹੂੰ।
ਇਸ ਤੋਂ ਵੀ ਜੇ ਕੋਈ ਜੀਵ ਜਿਹਦੇ ਜ਼ਿਆਦੇ ਵਿਚਾਰ ਨੇ, ਉਹਨੂੰ ਇੱਕ ਹੋਰ ਸੌਖਾ ਤਰੀਕਾ ਹੈ ਵੀ ਤੁਸੀਂ ਜਦੋਂ ਵਾਹੇ ਕਹਿਣਾ, ਮਾੜਾ ਜਿਹਾ ਪੇਟ ਨੂੰ ਪਿੱਛੇ ਨੂੰ ਕਰਨਾ, ਇਸ ਤਰ੍ਹਾਂ ਮਹਿਸੂਸ ਕਰਨਾ ਵੀ ਜਿਵੇਂ ਤੇ ਵਾਹੇ ਦੀ ਚੋਟ ਲਾ ਰਹੇ ਹੋ, ਵਾਹ ਗੁਰੂ ਗੁਰੂ, ਤੇ ਪੇਟ ਨੂੰ ਬਾਹਰ ਨੂੰ ਛੱਡ ਦੇਣਾ, ਸਵਾਸ ਨੂੰ ਵੀ। ਇਹਦੇ ਨਾਲ ਕੀ ਹੋਏਗਾ, ਜੇ ਕਿਸੇ ਦਾ ਪੇਟ ਜ਼ਿਆਦਾ ਵਧਿਆ ਤੇ ਉਹ ਥੋੜ੍ਹਾ ਖਿੱਚ ਕੇ ਕਰ ਲੇ ਵਾਹ ਗੁਰੂ ਵਾਹ ਗੁਰੂ, ਪੇਟ ਵੇਟ ਘੱਟ ਜਾਏਗਾ। ਪੇਟ ਤੋਂ ਹੀ ਅੱਸੀ ਪਰਸੈਂਟ ਬਿਮਾਰੀਆਂ ਲੱਗਦੀਆਂ ਨੇ। ਇਹਦੇ ਨਾਲ ਬੜਾ ਸੌਖਾ ਹੋ ਜਾਏਗਾ, ਧਿਆਨ ਅੰਤਰਗਤ ਜਾਣਾ ਸ਼ੁਰੂ ਹੋ ਜਾਏਗਾ। ਇਸ ਤਰ੍ਹਾਂ ਵਾਹ ਗੁਰੂ ਵਾਹ ਗੁਰੂ ਬੋਲੀ ਜਾਣਾ, ਸੁਣੀ ਜਾਣਾ, ਬਸ ਇੰਨਾ ਹੀ ਕੰਮ ਹੈ ਜੀ। ਇਹ ਜਿਹੜਾ ਸਿਮਰਨ ਕੀ ਕਰੇਗਾ, ਤੁਹਾਡੇ ਮਨ ਦੀ ਮੈਲ ਕੱਢ ਦੇਗਾ ਸਾਰੀ।